ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹ
ਮੈਂ ਝਿੰਗੜਾ ਕਲਾਂ ਜ਼ੋਨ ਤੋਂ ਅ, ਬ- ਬਲਾਕ ਸੰਮਤੀ ਇਲੈਕਸ਼ਨ ਲੜਨ ਜਾ ਰਹੀ ਹਾਂ।
ਕਿਰ ਹੂੰ
ਮੈਂ ਕੱਲ੍ਹ ਵੀ ਅ, ਨਗਲ ਸਿੰਘਾਂ ਪਿੰਡ ਵਿੱਚ ਘੁੰਮ ਕੇ ਦੇਖਿਆ, ਉੱਥੇ ਲੋਕਾਂ ਨੇ ਮੈਨੂੰ ਇਹੀ ਕਿਹਾ ਕਿ ਅ, ਪਾਰਟੀਆਂ ਤਾਂ ਪਹਿਲਾਂ ਵੀ ਬਹੁਤ ਆਈਆਂ, ਅਸੀਂ ਵੋਟਾਂ ਵੀ ਪਾਈਆਂ ਉਹਨਾਂ ਨੂੰ, ਪਰ ਸਾਡਾ ਕੋਈ ਮਸਲਿਆਂ ਦਾ ਹੱਲ ਨਹੀਂ ਹੋਇਆ ਤੇ ਉਹਨਾਂ ਨੇ ਆਪਣੀਆਂ ਤਕਲੀਫਾਂ ਦੱਸੀਆਂ।
ਹੂੰ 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 ਹੂੰ।
ਹੁਣ ਅੱਜ ਅਸੀਂ ਦੋ ਪਿੰਡ ਹੋਰ ਘੁੰਮੇ, ਉੱਥੇ ਵੀ ਲੋਕਾਂ ਨੇ ਆਪਣੀਆਂ ਤਕਲੀਫਾਂ ਦੱਸੀਆਂ ਕਿ ਪਾਰਟੀਆਂ ਹੋਰ ਆਈਆਂ ਪਰ ਸਾਡੀਆਂ ਤਕਲੀਫਾਂ ਦਾ ਹੱਲ ਨਹੀਂ ਹੋਇਆ। ਮੈਂ ਸਭ ਨੂੰ ਇਹੀ ਅਪੀਲ ਕਰੂੰਗੀ ਕਿ ਇੱਕ ਵਾਰ ਸਾਨੂੰ ਮੌਕਾ ਦੇ ਕੇ ਦੇਖਿਓ, ਅਸੀਂ ਤੁਹਾਡੀਆਂ ਉਮੀਦਾਂ 'ਤੇ ਜ਼ਰੂਰ ਖਰੇ ਉਤਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਂ ਚੜ੍ਹਦਾ ਪੰਜਾਬ ਡੀ ਟੀਵੀ ਚੈਨਲ ਵਾਲਿਆਂ ਦਾ ਧੰਨਵਾਦ ਕਰਨਾ ਚਾਹਾਂਗਾ ਔਰ ਬਹੁਜਨ ਸਮਾਜ ਪਾਰਟੀ ਝਿੰਗੜਾ ਜ਼ੋਨ ਤੋਂ ਐਡਵੋਕੇਟ ਕਿਰਨਦੀਪ ਕੌਰ ਜੋ ਇਲੈਕਸ਼ਨ ਲੜ ਰਹੀ ਹੈ, ਮੈਦਾਨੇ ਜੰਗ 'ਚ ਹੈ। ਅੱਜ ਅਸੀਂ ਸੁਹਾਲੀ ਪਿੰਡ ਦੇ ਅੰਦਰ ਡੋਰ ਟੂ ਡੋਰ ਗਏ ਹੈ, ਹੁਣ ਸ਼ਾਹਪੁਰ ਦੇ ਅੰਦਰ ਹੈ, ਕਿਉਂਕਿ ਬਹੁਤ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਦਾ ਕਾਰਨ ਹੈ ਕਿ ਇਹ ਬੱਚੀ ਹਲੇ ਪੜ੍ਹ ਰਹੀ ਹੈ, ਸਟੱਡੀ ਕਰ ਰਹੀ ਹੈ, ਐਡਵੋਕੇਟ ਲਾ ਇਹਨੇ ਪੂਰੀ ਕਰ ਲਈ ਹੈ ਔਰ ਹੁਣ ਪੀ ਐਚ ਡੀ ਕਰ ਰਹੀ ਹੈ। ਔਰ ਇਸ ਕਰਕੇ ਜਿਹੜਾ ਲੋਕਾਂ ਨੇ ਬਹੁਤ ਸਾਰੇ ਸਾਨੂੰ ਮਿਲ ਕੇ ਕਿਹਾ ਕਿ ਅਸੀਂ ਪਾਰਟੀ ਨੂੰ ਤਾਂ ਅਸੀਂ ਫੋਲੋ ਨਹੀਂ ਕਰ ਰਹੇ, ਬਹੁਜਨ ਸਮਾਜ ਪਾਰਟੀ ਨੂੰ ਫੋਲੋ ਨਹੀਂ ਕਰ, ਲੇਕਿਨ ਸਾਨੂੰ ਇਹ ਬੜੀ ਖੁਸ਼ੀ ਹੈ ਕਿ ਕੋਈ ਬੱਚੀ ਪੜ੍ਹੀ ਲਿਖੀ ਜਿਹੜੀ ਆ ਉਹ ਇਲੈਕਸ਼ਨ ਲੜ ਰਹੀ ਹੈ ਔਰ ਬੱਚਿਆਂ ਨੂੰ ਬੜੀ ਆਸ ਹੈ, ਤਾਂ ਉਹਨਾਂ ਨੇ ਬੜਾ ਸਮਰਥਨ ਦਿੱਤੇ ਆ। ਦੂਸਰਾ, ਜਿਹੜੀਆਂ ਪਾਰਟੀਆਂ ਅੱਜ ਇਲੈਕਸ਼ਨ ਲੜ ਰਹੀਆਂ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ ਜਾਂ ਬੀਜੇਪੀ ਹੈ ਜਾਂ ਝਾੜੂ ਵਾਲੇ, ਇਹ ਇਹਨਾਂ ਨੂੰ ਲੋਕ ਪਰਖ ਚੁੱਕੇ ਆ, ਇਹ ਫੇਲ ਹੋ ਚੁੱਕੀਆਂ ਪਾਰਟੀਆਂ। ਲੇਕਿਨ ਬਹੁਜਨ ਸਮਾਜ ਪਾਰਟੀ ਲੋਕਾਂ ਲਈ ਇੱਕ ਨਵੀਂ ਪਾਰਟੀ ਹੈ, ਗਰੀਬਾਂ ਦੀ ਪਾਰਟੀ ਹੈ। ਅਗਰ ਇਹ ਸੱਤਾ ਚਾਹੁੰਦੇ, ਜਿਵੇਂ ਉੱਤਰ ਪ੍ਰਦੇਸ਼ ਦੇ ਅੰਦਰ ਵੱਡੇ ਪੈਮਾਨੇ 'ਤੇ ਅਸੀਂ ਸਰਬ ਸਾਂਝਾ ਵਿਕਾਸ ਕਰਨ ਦਾ ਯਤਨ ਕਰਿਆ ਔਰ ਹੁਣ ਵੀ ਅਸੀਂ ਇਹ ਕਰਨ ਦਾ ਯਤਨ ਕਰਾਂਗੇ, ਕਿਉਂਕਿ ਬਲਾਕ ਸੰਮਤੀ ਦੀ ਇਲੈਕਸ਼ਨ ਕੋਈ ਛੋਟੀ ਇਲੈਕਸ਼ਨ ਹੁੰਦੀ ਹੈ। ਪੰਜ ਔਰ ਛੇ ਪਿੰਡ ਹੈ ਜਿੱਥੇ ਮੇਰੇ ਫੋਨਾਂ 'ਤੇ ਵੀ ਸੰਪਰਕ ਹੁੰਦੇ ਹੈ। ਭਾਵੇਂ ਮੈਨੂੰ ਸਮਾਂ ਘੱਟ ਮਿਲਿਆ ਇਸ ਸੀਟ 'ਤੇ ਆਉਣ 'ਤੇ, ਕਿਉਂਕਿ ਮੇਰੀ ਡਿਊਟੀ ਪੰਜਾਬ ਦੇ ਹੋਰ ਵੀ ਖਿੱਤਿਆਂ ਦੇ ਅੰਦਰ ਲੱਗੀ ਹੈ, ਲੇਕਿਨ ਫਿਰ ਵੀ ਮੈਂ ਸਮਾਂ ਕੱਢ ਕੇ ਮੈਂ ਚਾਹੁੰਦਾ ਕਿ ਮੇਰਾ ਪਿੰਡ ਨਨਹੇੜੀਆਂ ਆਪਣਾ ਪਿੰਡ ਹੈ, ਤੇ ਇਸ ਕਰਕੇ ਮੈਂ ਜ਼ਰੂਰੀ ਸਮਝਿਆ ਕਿ ਮੈਂ ਇੱਥੇ ਪੂਰਾ ਜ਼ੋਰ ਲਾਵਾਂ ਔਰ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਮੈਂ ਆਵਾਮ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਆਮ ਪੂਰੇ ਵੋਟਰ ਵਾਸੀਆਂ ਨੂੰ ਅਪੀਲ ਕਰਾਂਗਾ, ਜਿੰਨੇ ਵੀ ਵੋਟਰ ਹੈ, ਕਿ ਤੁਸੀਂ ਇੱਕ ਹੀ ਕੀਮਤੀ ਵੋਟ ਚੋਣ ਨਿਸ਼ਾਨ ਹਾਥੀ ਤੇ ਮੋਹਰਾਂ ਲਾ ਕੇ ਇਹ ਜੋ ਲੜਕੀ ਹੈ, ਨੌਜਵਾਨ ਹੈ, ਹਾਲੇ ਬੱਚਾ, ਨਵੀਂ ਉਮਰ ਹੈ, ਇਹਨਾਂ ਨੂੰ ਆਪਾਂ ਬਲਾਕ ਸੰਮਤੀ ਅੰਦਰ ਭੇਜੀਏ ਤਾਂ ਕਿ ਲੋਕਾਂ ਦੀ ਨੁਮਾਇੰਦਗੀ ਵਧੀਆ ਤਰੀਕੇ ਨਾਲ ਕਰ ਸਕਣ। ਦੂਸਰੀ ਬੇਨਤੀ ਕਿ ਜਿਹੜੀਆਂ ਦੂਜੀਆਂ ਪਾਰਟੀਆਂ, ਚਾਹੇ ਝਾੜੂ ਹੈ, ਝਾੜੂ ਨੇ ਬਹੁਤ ਵੱਡੇ ਵਾਅਦੇ, ਗਰੰਟੀਆਂ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਕੀਤੀਆਂ ਸੀ। ਸਾਢੇ ਤਿੰਨ ਸਾਲ ਦਾ ਉੱਪਰ ਸਮਾਂ ਬੀਤ ਚੁੱਕਿਆ, ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਉਹਨੇ ਕਿਹਾ ਸੀ ਕਿ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇਵਾਂਗੇ, ਡਰੱਗ ਨਸ਼ਾ ਖਤਮ ਕਰ ਦੇਵਾਂਗੇ। ਨਸ਼ਾ ਹਾਲੇ ਖਤਮ ਨਹੀਂ ਹੋਇਆ।
ਨਸ਼ਾ ਜਿਉਂ ਦਾ ਤਿਉਂ ਹੈ। ਔਰ ਸਾਡੀ ਪਾਰਟੀ ਨੇ ਪੰਜਾਬ ਬਚਾਓ ਮੁਹਿੰਮ ਜਿਹੜੀ ਪੰਜਾਬ ਸ਼ੁਰੂ ਕਰੀ ਹੈ ਔਰ ਲੋਕਾਂ ਨੂੰ ਅਪੀਲ ਕਰੀ ਹੈ ਕਿ ਇੱਕ ਵਾਰ ਬਹੁਜਨ ਸਮਾਜ ਪਾਰਟੀ ਨੂੰ ਸਮਾਂ ਦਿਓ, ਅਸੀਂ ਪੰਜਾਬ ਨੂੰ ਬਚਾਉਣ ਦਾ ਯਤਨ ਕਰਾਂਗੇ। ਇੰਨੀ ਤਰਸਾਦੀ ਹੈ, ਇੰਨਾ ਤਰਸ ਆ ਰਿਹਾ ਕਿ ਪਾਤੜਾਂ ਸਮਾਣੇ ਦੇ ਅੰਦਰ ਤੁਸੀਂ ਵੀ ਸੋਸ਼ਲ ਮੀਡੀਆ ਤੇ ਖਬਰਾਂ ਪੜ੍ਹਨ ਨੂੰ ਮਿਲੀਆਂ ਕਿ ਇੱਕ ਸਾ ਇੱਕ ਸਾਲ ਦਾ ਬੱਚਾ ਉਹਦੇ ਪਿਤਾ ਉਹਦੀ ਮਾਤਾ ਨੇ ਵੇਚ ਦਿੱਤਾ। ਉਹ ਕਿਸ ਗੱਲੋਂ ਵੇਚਿਆ ਕਿ ਉਹ ਦੋਨੋਂ ਪਤੀ ਪਤਨੀ ਨਸ਼ਾ ਕਰਦੇ ਸੀ। ਇੱਕ ਲੱਖ ਅੱਸੀ ਹਜ਼ਾਰ ਚ ਬੱਚਾ ਵੇਚਦੇ ਆ। ਇਹ ਹਾਲਾਤ ਪੰਜਾਬ ਦੇ ਲੋਕਾਂ ਦੀ, ਨੌਜਵਾਨਾਂ ਦੀ ਹੋ ਗਈ ਹੈ। ਅਗਰ ਜੋ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਤਾਂ ਫਿਰ ਬਹੁਜਨ ਸਮਾਜ ਪਾਰਟੀ ਨੂੰ ਸਮਾਂ ਦਿਓ। ਦੂਜਾ ਜੋ ਕਾਂਗਰਸ ਪਾਰਟੀ ਹੈ, ਉਹਦਾ ਖਿਲਾਰਾ ਉਹਨਾਂ ਦੇ ਆਗੂ ਨੇ ਇੰਨਾ ਪਾ ਦਿੱਤਾ, ਕੋਈ ਪੰਜ ਕਰੋੜ ਰੁਪਏ, ਪੰਜ ਸੌ ਕਰੋੜ ਰੁਪਏ ਦੇ ਕੇ ਕਹਿੰਦੇ ਸੀਐਮ ਦੀ ਕੁਰਸੀ ਹਾਸਲ ਹੁੰਦੀ ਹੈ, ਕੋਈ ਸਾਢੇ ਤਿੰਨ ਸੌ ਕਰੋੜ ਰੁਪਈਆ। ਤੁਸੀਂ ਦੇਖੋ, ਮੈਂ ਨਹੀਂ ਕਹਿ ਰਿਹਾ, ਟੀਵੀ ਤੇ ਆਪਣੇ ਫੋ ਖਬਰਾਂ ਚੱਲ ਰਹੀਆਂ, ਬਰੀਫ ਕੇਸ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਸੀ ਉਹਨੂੰ ਦਿਖਾਉਂਦੇ ਨਜ਼ਰ ਆ ਰਿਹਾ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਹੈ, ਕਿਉਂਕਿ ਉਹਨਾਂ ਦੇ ਹੀ ਆਗੂ ਪਹਿਲਾਂ ਕਾਂਗਰਸ ਦਾ ਪ੍ਰਧਾਨ ਰਿਹਾ ਸੁਨੀਲ ਜਾਖੜ, ਉਹਨੇ ਬੜੀ ਬੜੇ ਜ਼ੋਰ ਨਾਲ ਕਿਹਾ ਸੀਐਮ ਨੂੰ ਕਿ ਇਹਨਾਂ ਦੀ ਕਿਸੇ ਜਿਹੜਾ ਸੈਸ਼ਨ ਜੱਜ ਕੋਰਟ ਤੋਂ ਸੈਸ਼ਨ ਜੱਜ ਤੋਂ ਜਿਹੜੀ ਹੈ ਇਨਕੁਆਇਰੀ ਕਰਾਈ ਜਾਵੇ, ਮੇਰੇ ਸਮੇਤ ਕਹਾਂ ਇਨਕੁਆਇਰੀ ਕਰੀ ਜਾਵੇ, ਪਤਾ ਲੱਗੇ ਕਿ ਕਿੰਨੇ ਕਿਸੇ ਲੋਕ ਨੇ ਠੱਗੀਆਂ ਚੋਰੀਆਂ ਕਰੀਆਂ। ਇਸੇ ਕਰਕੇ ਪੰਜਾਬ ਦੀ ਹਾਲਾਤ ਹੈ, ਜਿੰਨੀਆਂ ਵੀ ਪਾਰਟੀਆਂ ਨੇ ਸਰਕਾਰਾਂ ਜਿਹੜੀ ਬਣੀਆਂ, ਮੈਂ ਤਾਂ ਇਹ ਗੱਲ ਕਹਾਂਗਾ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਬੀਜੇਪੀ ਹੈ, ਕਾਂਗਰਸ ਹੈ, ਝਾੜੂ ਹੈ, ਜਿਨ੍ਹਾਂ ਦੇ ਵੱਡੇ ਆਗੂ ਹੈ, ਇਹਨਾਂ ਦੀਆਂ ਇਨਕੁਆਇਰੀਆਂ ਕੀਤੀਆਂ ਜਾਣ ਕਿ ਇੰਨਾ ਪੈਸਾ ਕਿੱਥੋਂ ਆਇਆ, ਕਿਉਂਕਿ ਪੰਜਾਬ ਦਾ ਲੋਕ ਮਿਲਦਾ ਨਹੀਂ। ਆ ਤੁਸੀਂ ਸ਼ਾਹਪੁਰ ਦੇ ਅੰਦਰ ਤੁਸੀਂ ਪ੍ਰੈਸ ਵਾਲੇ ਵੀਰ ਗਲੀਆਂ 'ਚ ਘੁੰਮ ਕੇ ਆ ਰਹੇ, ਜਿੱਥੇ ਲੋਕ ਰਹਿ ਰਹੇ, ਜਿੱਥੇ ਉਹਨਾਂ ਦਾ ਲੋਕਾਂ ਦਾ ਰਹਿਣ ਬਸੇਰਾ ਤਰਸਯੋਗ ਹਾਲਾਤ ਅੱਜ ਵੀ ਬਣੀ ਹੈ। ਪਝੱਤਰ ਸਾਲਾਂ ਤੋਂ ਬਾਅਦ ਵੀ ਅੱਜ ਲੋਕ ਗਰੀਬੀ ਦੀ ਹਾਲਾਤ ਦੇ ਅੰਦਰ ਮੁੱਢਲੀਆਂ ਸਹੂਲਤਾਂ ਨੂੰ ਤਰਸ ਰਹੇ। ਇਸ ਕਰਕੇ ਮੈਂ ਅਪੀਲ ਕਰਨੀ ਚਾਹਾਂਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਭਾਵੇਂ ਦੋ ਹਜ਼ਾਰ ਸਤਾਈ ਦੇ ਅੰਦਰ ਵਿਧਾਨ ਸਭਾ ਦਾ ਇਲੈਕਸ਼ਨ ਹੋਣਾ, ਹੋਰ ਵੀ ਜੇ ਸਮਾਂ ਤਾਂ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਸਮਾਂ ਦਈਏ, ਬਹੁਜਨ ਸਮਾਜ ਪਾਰਟੀ ਨੂੰ ਪਰਖਣ ਦਾ ਯਤਨ ਕਰੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਤਾਂ ਗੱਲ ਇੱਦਾਂ ਹੀ ਵੀ ਅਸੀਂ ਲੰਮੇ ਸਮੇਂ ਤੋਂ ਮਤਲਬ ਵਿਚਰਦੇ ਆ ਰਹੇ ਹਾਂ ਪਿੰਡਾਂ ਦੇ ਵਿੱਚ, ਦੇਖਦੇ ਹਾਂ ਜਾਂ ਜਿਵੇਂ ਜਿਹੜਾ ਵੀ ਕੋਈ ਮਤਲਬ ਕੋਈ ਕੈਂਡੀਡੇਟ ਅਸੀਂ ਉਤਾਰਦੇ ਹਾਂ ਮੈਦਾਨ ਦੇ ਵਿੱਚ, ਉਹ ਜਿੱਤ ਕੇ ਕਿਸੇ ਹੋਰ ਦੀ ਝੋਲੀ ਵਿੱਚ ਚਲੇ ਜਾਂਦਾ।
ਠੀਕ।
ਦੂਜੀ ਗੱਲ ਹੈ, ਸਰਕਾਰਾਂ ਆਪਾਂ ਦੇਖਦੇ ਹਾਂ ਨਸ਼ੇ ਦੀ ਜਵ ਮਤਲਬ ਇੱਕ ਉਹ ਦੌਰ ਚੱਲਿਆ ਜਿਹਦੇ ਵਿੱਚ ਵੀਹ ਵੀਹ, ਅਠਾਰਾਂ ਅਠਾਰਾਂ, ਪੰਦਰਾਂ ਪੰਦਰਾਂ ਸਾਲ ਦੇ ਬੱਚੇ, ਐਜ਼ ਏ ਮੈਂ ਇੱਕ ਕੀਰਤਨੀਆ ਹੁੰਦਾ ਹੋਇਆ, ਪ੍ਰਚਾਰਕ ਹੁੰਦਿਆਂ ਹੋਇਆਂ, ਮੈਂ ਐਸੇ ਬੱਚਿਆਂ ਦੇ ਭੋਗਾਂ 'ਤੇ ਕੀਰਤਨ ਕਰਿਆ ਵੀ ਜਿਹੜੇ ਆ ਮੇਰੇ ਜਥੇ ਦੇ ਸਿੰਘ ਖੜ੍ਹੇ ਨੇ, ਜਦੋਂ ਅਸੀਂ ਕੀਰਤਨ ਕਰਨ ਜਾਂਦੇ ਹਾਂ ਵੀ ਬਾਈ ਬਾਈ ਸਾਲ ਦੇ ਨੌਜਵਾਨ ਨਸ਼ੇ ਦੇ ਵਿੱਚ ਖੱਚਤ ਹੋ ਕੇ ਉਹਨਾਂ ਦੀ ਡੈਥ ਹੋ ਜਾਂਦੀ, ਮੌਤ ਹੋ ਜਾਂਦੀ, ਲੱਗਦਾ ਵੀ ਮਾਵਾਂ ਦੀਆਂ ਧਾਹਾਂ ਨਹੀਂ ਝੱਲੀਆਂ ਜਾਂਦੀਆਂ। ਔਰ ਇਹ ਜਿਹੜੇ ਸਾਡੇ ਬੱਚੇ ਆ, ਮੰਨ ਲਓ ਇਹ ਬੇਟੀ ਹੈ ਮੇਰੀ ਵੀ ਇਹਨੇ ਪਹਿਲਾਂ B A L L B ਕਰੀ ਹੈ, ਐਲ ਐਲ ਬੀ ਅਤੇ ਐਲ ਐਲ ਐਮ ਕਰੀ ਹੈ, ਐਲ ਐਲ ਐਮ ਤੋਂ ਬਾਅਦ ਮੈਂ ਹੁਣ ਇਹ ਪੀ ਐਚ ਡੀ ਕਰਦੀ ਹੈ।
ਜੀ। ਠੀਕ ਹੈ ਜੀ।
ਅਤੇ ਹੁਣ ਗੱਲ ਇਹ ਹੈਗੀ ਹੈ ਵੀ ਜਿਵੇਂ ਇਹ ਬੱਚੇ ਨਵੀਂ ਉਮਰ ਹੈ, ਯੰਗ ਉਮਰ ਹੈ, ਇਹ ਜਾਣਗੇ ਬੱਚੇ, ਅੱਜ ਅੱਜ ਬਲਾਕ ਸੰਮਤੀ ਦੀ ਚੋਣ ਹੈ, ਅੱਗੇ ਆਉਣ ਵਾਲੇ ਸਮੇਂ 'ਚ ਮੈਂ ਨਹੀਂ ਚਾਹੁੰਦਾ ਵੀ ਕੋਈ, ਦੇਖੋ ਧੀਆਂ ਪੁੱਤਾਂ ਨਾਲ ਤੇ ਕਿਤੇ ਅੱਗੇ ਅੱਜ ਬੱਚੇ ਸਾਡੇ ਹੈ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਮੈਂ ਨਹੀਂ ਚਾਹੁੰਦਾ ਵੀ ਇਹ ਬੱਚੇ ਅੰਦਰ ਅੰਦਰ ਇੱਕ ਇੱਕ ਬਾਰਾਂ ਬਾਈ ਬਾਰਾਂ ਦੇ ਕਮਰੇ 'ਚ ਬੰਦ ਕਰਕੇ ਰਹਿ ਜੇ, ਇਹ ਬੱਚੇ ਉਡਾਰੀਆਂ ਮਾਰਨ, ਅੱਗੇ ਬ- ਬੁਲੰਦੀਆਂ ਨੂੰ ਛੂਹਣ, ਹੈ ਨਾ। ਸਾਡਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਜਿਵੇਂ ਜਿਵੇਂ ਹੁਣ ਆਪਾਂ ਦੇਖਦੇ ਹਾਂ ਅਕਾਲੀ ਦਲ ਨੂੰ ਦੇਖ ਲਿਆ ਅਤੇ ਝਾੜੂ ਨੂੰ ਆਪਾਂ ਦੇਖ ਹੀ ਰਹੇ ਹਾਂ ਨਾ ਜੀ, ਸਾਰਾ ਕੁਛ ਸਾਡੀਆਂ ਸਾਹਮ ਅੱਖਾਂ ਦੇ ਸਾਹਮਣੇ ਆ ਗਿਆ। ਪਰ ਲੱਗਦਾ ਵੀ ਮਾਵਾਂ ਦੀਆਂ ਤਾਹਾਂ ਅੱਜ ਵੀ ਨਹੀਂ ਝੱਲੀਆਂ ਜਾਂਦੀਆਂ। ਜਿਹੜੇ ਜਿਹੜੇ ਭਗਵੰਤ ਮਾਨ ਸਾਹਿਬ ਨੇ ਗੱਲ ਕਰੀ ਸੀ ਵੀ ਵੀ ਅਸੀਂ ਨਸ਼ੇ ਨੂੰ ਖਤਮ ਕਰ ਦਾਂਗੇ, ਕੈਪਟਨ ਸਾਹਿਬ ਨੇ ਪੋਥੀ ਸਾਹਿਬ ਹੱਥ ਦੇ ਲੈ ਕੇ ਇੱਦਾਂ ਮੱਥੇ ਨੂੰ ਲਾ ਕੇ ਦਮਦਮਾ ਸਾਹਿਬ ਵੱਲ ਨੂੰ ਇਸ਼ਾਰਾ ਕਰਕੇ ਕਿਹਾ ਸੀ ਵੀ ਮੈਂ ਲੱਕ ਨਸ਼ੇ ਦਾ ਲੱਕ ਤੋੜ ਦਾਂਗਾ, ਕਰ ਦਾਂਗਾ, ਹੈ ਨਾ। ਸੋ ਕੁਛ ਨਹੀਂ ਹੋਇਆ, ਜਿਉਂ ਦਾ ਤਿਉਂ ਹੈ। ਸੋ ਇਸ ਗੱਲ ਕਰਕੇ ਮੈਨੂੰ ਲੱਗਦਾ ਵੀ ਸਾਨੂੰ ਵੀ ਥੋੜ੍ਹਾ ਜਿਹਾ ਹੈਗਾ, ਮੈਨੂੰ ਆਪਣੇ ਆਪ ਨੂੰ ਓਪਰਾ ਲੱਗਦਾ, ਕਿਉਂਕਿ ਅਸੀਂ ਸਾਨੂੰ ਤਾਂ ਇਹ ਗੋਲੀ ਦਿੱਤੀ ਜਾਂਦੀ ਸੀ ਵੀ ਜਦੋਂ ਮੈਂ ਕੀਰਤਨ ਕਰਦਾ ਸੀ, ਜੇ ਕਿਤੇ ਮੈਂ ਕੋਈ ਤਿੱਖਾ ਬੋਲਦਾ ਸੀ ਜਾਂ ਕੋਈ ਪ੍ਰਚਾਰ ਦੇ ਵਿੱਚ ਗੱਲ ਕਰਦੇ ਸੀ ਵੀ ਇੱਦਾਂ ਵੀ ਨਸ਼ੇ ਦਾ ਬਾਰੇ ਇੱਦਾਂ, ਕੋਈ ਲੀਡਰ ਸਾਹਮਣੇ ਬੈਠੇ ਹੁੰਦੇ ਆ, ਜਦੋਂ ਮੈਂ ਅਸੀਂ ਗੱਲ ਕਰਦੇ ਸਾਨੂੰ ਕਿਹਾ ਜਾਂਦਾ ਸੀ ਵੀ ਤੁਸੀਂ ਧਾਰਮਿਕ ਬੰਦੇ ਆ, ਤੁਸੀਂ ਧਾਰਮਿਕ ਗੱਲ ਕਰੋ, ਵੀ ਵੀ ਉਹ ਲੀਡਰ ਗੱਲ ਕਰਨ।
ਹਾਂਜੀ, ਠੀਕ ਹੈ ਜੀ।
ਪਰ ਸਾਨੂੰ ਇਹ ਇੱਕ ਗੋਲੀ ਦਿੱਤੀ ਜਾਂਦੀ ਸੀ ਵੀ ਤੁਸੀਂ ਤਾਂ ਧਾਰਮਿਕ ਗਿਆਨੀ ਧਿਆਨੀ ਬੰਦੇ ਆ, ਤੁਹਾਨੂੰ ਤਾਂ ਲੋੜ ਹੀ ਨਹੀਂ ਇੱਧਰ ਇਸ ਪੱਖ ਨੂੰ ਆਉਣ ਦੀ। ਪਰ ਮੈਨੂੰ ਲੱਗਦਾ ਵੀ ਨਹੀਂ, ਵੀ ਜ਼ਰੂਰੀ ਹੈ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਵੀ ਸਮਾਜ ਦੇ ਵਿੱਚ ਵਿਚਰਦਿਆਂ ਵੀ ਗੁਰੂ ਸਾਹਿਬ ਦੀ ਕਿਰਪਾ ਇਹ ਵੀ ਇਹ ਬੱਚੇ, ਮਹਾਰਾਜ ਕਿਰਪਾ ਕਰੇ ਵੀ ਬੱਚੀ ਇਹ ਤੁਰੀ ਹੈ ਅੱਜ, ਅੱਜ ਤੋਂ ਇਹ ਇੱਕ ਕਦਮ ਪੁੱਟੀ ਹੈ, ਕੱਲ੍ਹ ਨੂੰ ਅੱਗੇ ਪੁਲਾਂਘਾ ਪੁੱਟਣਗੇ।
ਸੋ ਵੋਟਰਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੋਗੇ ਜੀ?
ਅਪੀਲ ਬੇਨਤੀ ਹੈ ਜੀ ਵੀ ਬੱਚੇ ਜਿਹੜੇ ਨਵੇਂ ਨੌਜਵਾਨ ਬੱਚੇ ਹੈ, ਜਿਹੜੇ ਜਿਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਣ ਗਈ ਹੈ ਵੀ ਅਸੀਂ ਪੰਥ ਨੂੰ ਵੋਟਾਂ ਪਾਉਂਦੇ, ਪਹਿਲਾਂ ਪਿੱਛੇ ਲੰਮੇ ਸਮੇਂ ਤੋਂ ਨਿਗਾਹ ਮਾਰ ਲਓ, ਕਹਿੰਦੇ ਸੀ ਪੰਥ। ਮੈਨੂੰ ਐਂ ਲੱਗਦਾ ਵੀ ਜਦੋਂ ਪੰਥ ਦੇ ਅਰਥ ਕਰਦੇ ਆ, ਪੰਥ ਇੱਕ ਰਸਤਾ
ਹੂੰ।
ਹੈ ਨਾ, ਪੰਥ ਇੱਕ ਰਸਤਾ ਹੈ, ਪੰਥ ਨਾਮ ਹੈ ਰਸਤੇ ਦਾ। ਸਾਡਾ ਰਸਤਾ ਵੱਖਰਾ ਹੋਣਾ ਚਾਹੀਦਾ। ਸਾਡਾ ਤਾਂ ਕੁਛ ਵੀ ਨਹੀਂ ਵਿਗੜਿਆ, ਅਸੀਂ ਤਾਂ ਪੰਥ ਦੇ ਨਾਂ 'ਤੇ ਗੁੰਮਰਾਹ ਹੁੰਦੇ ਹੁੰਦੇ ਆਏ ਅੱਜ ਤੱਕ, ਸਾਡਾ ਤਾਂ ਬਣਿਆ ਹੀ ਕੱਖ ਨਹੀਂ। ਅੱਛਾ, ਹੁਣ ਗੱਲ ਅਕਾਲੀ ਦਲ ਦੀ ਕਰ ਲਓ, ਭਾਵੇਂ ਭਾਵੇਂ ਤੁਸੀਂ ਕਾਂਗਰਸ ਦੀ ਗੱਲ ਕਰ ਲਓ, ਭਾਵੇਂ ਅੱਜ ਝਾੜੂ ਦੀ ਗੱਲ ਕਰ ਲਓ, ਬਦਲਾਅ ਦੇਖਣ ਵਾਸਤੇ ਲਿਆਂਦਾ ਸੀ, ਬਣਿਆ ਕਿਆ? ਕੱਖ ਵੀ ਨਹੀਂ ਹੋਇਆ, ਹੈ ਨਾ। ਇਸ ਗੱਲ ਕਰਕੇ ਅਸੀਂ ਚਾਹੁੰਦੇ ਵੀ ਇੱਕ ਵਾਰੀ ਇਹਨਾਂ ਬੱਚਿਆਂ ਨੂੰ, ਨੌਜਵਾਨ ਨੂੰ, ਇਹ ਬੀ ਐਸ ਪੀ ਨੂੰ ਤੁਸੀਂ ਟਾਈਮ ਤਾਂ ਦਿਓ ਨਾ। ਤੁਸੀਂ ਝਾੜੂ ਨੂੰ ਵੀ ਟਾਈਮ ਦੇ ਲਿਆ, ਅਕਾਲੀ ਦਲ ਨੇ ਪੱਚੀ ਸਾਲ ਰਾਜ ਕਰ ਲਿਆ, ਹੋਰ ਕਿੰਨੀਆਂ ਪਾਰਟੀਆਂ ਆਈਆਂ, ਪਝੱਤਰ ਸਾਲ ਬੀਤ ਜਾਣ ਤੋਂ ਬਾਅਦ ਸਾਡਾ ਸਾਡਾ ਮਸਲਾ ਹੀ ਗਲੀਆਂ ਨਾਲੀਆਂ 'ਤੇ ਹੋ ਕੇ ਰਹਿ ਗਿਆ, ਅਸੀਂ ਸਮਝ ਨਾ ਸਕੇ।
ਠੀਕ
ਇਸ ਗੱਲ ਕਰਕੇ ਵੀ ਅਪੀਲ ਬੇਨਤੀ ਹੈ ਵੋਟਰਾਂ ਨੂੰ ਵੀ ਤੁਸੀਂ ਕਿਰਪਾ ਕਰੋ ਵੀ ਨੌਜਵਾਨ ਬੱਚਿਆਂ ਨੂੰ ਅੱਗੇ ਲੈ ਕੇ ਆਓ, ਜਾਤ ਪਾਤ ਨੂੰ ਛੱਡ ਕੇ ਜਿਹੜੀ ਹੈਗੀ ਹੈ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹਨਾਂ ਬੱਚਿਆਂ ਨੂੰ ਅੱਗੇ ਲਿਆਓ, ਉਹਨਾਂ ਕੋ ਉਹਨਾਂ ਉਹਨਾਂ ਚੇਅਰਾਂ 'ਤੇ, ਉਹਨਾਂ ਕੁਰਸੀਆਂ 'ਤੇ ਇਹਨਾਂ ਨੂੰ ਬਿਠਾ ਲਓ। ਉਹ ਫਿਰ ਜੇ ਬੱਚੇ ਨਹੀਂ ਕੰਮ ਕਰਨਗੇ, ਤੁਹਾਡੇ ਹੱਥ ਵਿੱਚ ਹੈ, ਪਾਵਰ ਹੈ, ਤੁਸੀਂ ਤੁਸੀਂ ਅਗਲੇ ਸਾਲ ਚੇਂਜ ਕਰ ਦਿਓ ਆਉਣ ਵਾਲੇ ਸਮੇਂ 'ਚ।
ਠੀਕ ਹੈ ਜੀ, ਧੰਨਵਾਦ।